ਪਰ ਸਾਡਾ ਮਾਈਂਡ ਇੰਨਾ ਟੁਚਰੀ ਆ ਨਾ, ਇੰਨਾ ਕਮਜ਼ੋਰ ਆ, ਮਤਲਬ ਨੈਗੇਟਿਵ ਜਦੋਂ ਬਚਾਉਣ ਵਾਲੇ ਪਾਸੇ ਨੂੰ ਹੋਇਆ ਨਾ, ਇੱਦਾਂ ਵੀ ਸ਼ੋਸ਼ਣ ਨਾ ਹੋ ਜਾਏ ਕਿਤੇ ਮੇਰਾ। ਇਸੇ ਕਰਕੇ ਉਹ ਬੰਦੇ ਕਿਤੇ ਵੱਡਾ ਕੁਛ ਕਰ ਨਹੀਂ ਸਕਦੇ। ਜੇ ਸਬੱਬ ਨਾਲ ਕਰ ਵੀ ਲੈਣ, ਉਹ ਥਾਂ ਤੇ ਬਹਿ ਕੇ ਵੀ ਕਮੀਨਗੀਆਂ ਕਰਦੇ। ਕਰਪਸ਼ਨ ਉਹਨਾਂ ਲੋਕਾਂ ਕਰਕੇ ਆ ਜਿਹੜੇ ਬਹੁਤ ਛੋਟੀ ਥਾਂ ਦੇ ਹੱਕਦਾਰ ਆ, ਪਰ ਸਬੱਬ ਨਾਲ ਉੱਚੀਆਂ ਥਾਵਾਂ ਮਿਲ ਗਈਆਂ। ਉਹ ਫਿਰ ਆਲੇ ਦੁਆਲੇ ਨੂੰ, ਆਪਣੇ ਅਫਸਰਾਂ ਨੂੰ, ਆਪਣੇ ਮੈਨੇਜਰਾਂ ਨੂੰ, ਆਪਣੇ ਮਾਲਕਾਂ ਨੂੰ, ਆਪਣੇ ਸੀਨੀਅਰਾਂ ਨੂੰ ਖੁਸ਼ ਕਰਨ ਲਈ ਉਹਨਾਂ ਦੀ ਚਾਪਲੂਸੀ ਕਰਦੇ। ਉਹਨਾਂ ਨੂੰ ਜਦੋਂ ਕਿਸੇ ਤੇ ਸਖਤੀ ਵੀ ਕਰਦੇ ਆ ਤਾਂ ਔਕਾਤ ਤੋਂ ਬਾਹਰ ਹੋ ਕੇ ਕਰਦੇ। ਹੁਣ ਜਿਹੜੀਆਂ ਜਥੇਦਾਰ ਇਹ Harpreet ਗੱਲਾਂ ਕਰ ਰਿਹਾ, ਜਿੱਦਾਂ ਬੋਲ ਰਿਹਾ ਆ, ਉਹਨੂੰ ਸਾਰੇ ਕੁਛ ਨੂੰ ਸੁਣ ਕੇ ਮੈਨੂੰ ਵਾਰ-ਵਾਰ ਮੇਰੀ ਸੂਈ ਭਿੰਡਰਾਂ ਤੇ ਜਾ ਟਿਕਦੀ ਵੀ ਇੱਕ ਮਾਮੂਲੀ ਜਿਹੀ ਟਕਸਾਲ ਗ੍ਰੰਥੀਆਂ ਦਾ ਇੱਕ ਜਥਾ ਆ। ਜੇ ਕਰਤਾਰ Singh ਵੇਲੇ ਉਹ 37 ਨਗਰ ਕੀਰਤਨ ਕੱਢਣ ਦੀ ਗੱਲ ਉੱਡੀ ਆ ਤੇ ਉਹ ਸਾਫ਼ ਪਤਾ ਵੀ ਇੰਦਰਾ ਗਾਂਧੀ ਦੀ ਸ਼ਹਿ ਤੇ ਹੋਇਆ, ਨਹੀਂ ਤਾਂ ਐਮਰਜੈਂਸੀ ਦੇ ਦੌਰਾਨ ਤਾਂ ਪੱਤਾ ਨਹੀਂ ਹਿੱਲਣ ਦਿੱਤਾ। ਹਾਈ ਕੋਰਟ ਦੇ ਆਰਡਰ ਦੀ ਪਰਵਾਹ ਨਹੀਂ ਕੀਤੀ ਉਹਨੇ। ਪਾਰਲੀਮੈਂਟ ਦੇ ਵਿੱਚ ਜਦੋਂ ਐਮਰਜੈਂਸੀ ਲਾਉਂਦੀ ਆ, ਕੈਬਨਿਟ ਤੋਂ ਰੈਜ਼ੋਲੂਸ਼ਨ ਪਾਸ ਕਰਾਉਣ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਪਾਸ ਕਰਾਉਣਾ ਸੀ, ਉਹਨੇ ਉਹ ਨਿਯਮ ਬਦਲ ਦਿੱਤੇ, ਕਾਨੂੰਨ ਬਾਅਦ ਵਿੱਚ ਸਖਤੀ ਨਾਲ ਬਦਲੇ ਗਏ ਆ। ਹਾਈ ਕੋਰਟ ਦੇ ਡਿਸੀਜਨ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਅਪੀਲ ਲਾ ਕੇ ਉਹਦਾ ਮਾੜਾ ਜਿਹਾ ਆਸਰਾ ਲੈ ਕੇ ਐਮਰਜੈਂਸੀ ਠੋਕ ਦਿੱਤੀ। ਕਿੱਡੇ ਕਿੱਡੇ ਲੀਡਰ ਜੈ ਪ੍ਰਕਾਸ਼ ਵਰਗੇ ਚੱਕ ਕੇ ਜੇਲ੍ਹਾਂ 'ਚ ਠੋਕ ਦਿੱਤੇ। ਜਿਹੜੇ ਬੰਦੇ ਉਸ ਵੇਲੇ ਜੇ ਕਿਤੇ ਦਿੱਲੀ ਪੁਲਿਸ ਵਿੱਚ ਜਾਂ ਉਸ ਵੇਲੇ ਮਿਲਟਰੀ ਵਿੱਚ ਤੁਹਾਡਾ ਕੋਈ ਵਾਕਫ ਹੈਗਾ, ਉਹਨੂੰ ਪੁੱਛਿਓ ਕਿ ਹਦਾਇਤਾਂ ਕਿੱਦਾਂ ਦੀਆਂ ਸੀ। ਯਾਨੀ ਇੰਡੀਆ ਵਰਗੇ ਮੁਲਕ ਵਿੱਚ ਨਹੀਂ ਇੱਦਾਂ ਇੱਦਾਂ ਕੁਛ ਸੋਚ ਸਕਦਾ ਸੀ ਵੀ ਕੁਛ ਹੋ ਸਕਦਾ। ਤੇ ਉਹ ਕਰਤਾਰ Singh ਵਰਗੇ ਨੂੰ ਕਿੱਦਾਂ ਨਗਰ ਕੀਰਤਨ ਕੱਢਣਾ? ਚਲੋ ਉਹ ਹੋ ਗਿਆ। ਜਾਣੀ ਜਰਨੈਲ Singh ਭਿੰਡਰਾਂ ਵਾਲੇ ਨੂੰ ਜੇ ਤੁਸੀਂ ਕੁੱਲ ਮਿਲਾ ਕੇ ਦੇਖੋ ਕਿ ਅਸੀਂ ਕਹਿੰਦੇ 125 ਜਪਜੀ ਸਾਹਿਬ ਦਾ ਪਾਠ ਕਰਦੇ ਸੀ, ਉਹਦੇ ਨਾਲ ਜਾਣੀ ਮਿਲਟਰੀ ਨਾਲ ਲੜਨ ਦੀ ਤਾਕਤ ਆ ਜਾਂਦੀ ਹੈ। ਬਕਵਾਸ ਨਹੀਂ ਇਹ, ਨਹੀਂ ਤਾਂ ਹਰੇਕ ਗ੍ਰੰਥੀ ਮਿਲਟਰੀ ਦਾ ਜਰਨੈਲ ਹੁੰਦਾ ਸਾਡਾ। ਪਾਠ ਕਰਨੇ ਨਾਲ ਕੀ ਹੋ ਜਾਂਦਾ? ਝੂਠ ਬੋਲਦੇ ਆ ਲੋਕ ਇਹ। ਕਿਸੇ ਜਿਹੜਾ ਕੋਈ ਕਹਿੰਦਾ ਮੇਰੇ ਨਾਲ ਗੱਲ ਕਰੇ, ਅਸੀਂ ਸਪਾਂਸਰ ਕਰਾਂਗੇ, ਏਅਰ ਕੰਡੀਸ਼ਨ ਹੀਟ ਪੰਪ ਲੱਗਾ ਹੋਊਗਾ, ਜਿੱਦਾਂ ਦਾ ਗੱਦਾ ਚਾਹੂਗਾ ਉਹ ਦੇ ਦਿਆਂਗੇ। ਉਹ ਕਰੇ 125, 150, 250, 500, ਉਹਨੂੰ ਹੱਗਣ ਲਈ, ਖਾਣ ਲਈ ਹਰ ਤਰ੍ਹਾਂ ਦੀ ਸੁਵਿਧਾ ਦੇਵਾਂਗੇ, ਕੈਮਰਾ ਲਾ ਦੇਵਾਂਗੇ। ਉਹ ਕੋਈ ਸ਼ਕਤੀ, ਕੋਈ ਤਾਕਤ ਲਿਆ ਕੇ ਦਿਖਾ। ਕਿਸੇ ਨੂੰ ਡਰਾਈਵਿੰਗ ਨਾ ਆਉਂਦੀ ਹੋਵੇ, ਉਹਨੂੰ ਕਹੋ ਤੂੰ 1.5 ਲੱਖ ਪਾਠ ਕਰ ਲਾ, ਜਾਣੀ ਉੱਠੇ ਨੂੰ ਤੈਨੂੰ ਡਰਾਈਵਿੰਗ ਆ ਜਾਵੇ, ਬੋਲਣਾ ਆ ਜਾਵੇ, ਕੋਈ ਲੈਂਗੁਏਜ ਆ ਜਾਏ। ਜਿਹੜੀ ਲੈਂਗੁਏਜ ਪੜ੍ਹੀ ਨਹੀਂ ਹੈਗੀ ਉਹਨੂੰ ਕਹਿ ਦਿਓ ਬਲੇ ਆਹ ਲੈਂਗੁਏਜ ਆਉਣੀ ਚਾਹੀਦੀ ਤੈਨੂੰ, ਕਰ ਪਾਠ ਕਿੰਨੇ ਕਰਦਾ। ਪੁਲ ਚੌੜਾ ਕਰਾ ਦੇਵੇ ਕੋਈ। ਅਸੀਂ ਰੇਡੀਓ ਬੰਦ ਕਰ ਦਿਆਂਗੇ, ਰੇਡੀਓ ਸੰਭਾਲ ਦਿਆਂਗੇ ਕੋਈ, ਗੁਰਦੁਆਰੇ ਤੋਂ ਰਿਜ਼ਾਈਨ ਕਰ ਦਿਆਂਗੇ। ਜਿੰਨੇ ਪੈਸੇ ਦੀ ਸ਼ਰਤ ਰੱਖਣੀ ਕੋਈ ਰੱਖ ਲਵੇ ਸਾਡੇ, ਲੱਖ ਦੀ, 2 ਲੱਖ ਦੀ, 5 ਲੱਖ ਦੀ। ਝੂਠ ਬੋਲਦੇ ਆ, ਬਕਵਾਸ ਕਰਦੇ ਆ। ਪਾਠ ਕਰਨ ਨਾਲ ਨਹੀਂ ਕੁਛ ਹੁੰਦਾ, ਇੱਥੇ ਪਲਾਨ ਬਣਾਉਣੀ ਪੈਂਦੀ। ਪਾਠ ਤੁਹਾਨੂੰ ਇਸ ਪਲਾਨ ਲਈ ਹਿੰਮਤ ਦਿੰਦਾ ਹੈ। ਇਹ ਪਲਾਨ ਔਕਾਤ ਦੇ ਹਿਸਾਬ ਨਾਲ ਬਣਾਉਣੀ ਪੈਂਦੀ ਆ। ਪਾਠ ਕਰਨ ਨਾਲ ਤੁਹਾਨੂੰ ਉਹ ਵਿਵੇਕ ਬੁੱਧ ਮਿਲਦੀ ਆ ਵੀ ਜਿੱਡੀਆਂ ਮੈਂ ਗੱਲਾਂ ਕਰ ਰਿਹਾ, ਜਿੰਨੀਆਂ ਮੈਂ ਸੋਚ ਰਿਹਾ, ਮੇਰੀ ਹੈਸੀਅਤ ਹੈਗੀ ਆ, ਹੋ ਜਾਊਗੀਆਂ ਇਹ। 1.5 ਕੁਇੰਟਲ ਦੀ ਬੋਰੀ ਪਈ ਹੋਵੇ, ਤੁਸੀਂ 10 ਕਿਲੋ ਭਾਰ ਨਾ ਚੱਕ ਸਕਦੇ ਹੋਵੋ, ਲੱਕ ਦੁਖਦਾ ਹੋਵੇ, ਤੇ ਕੋਈ ਕਹੇ ਤੂੰ ਤਾਂ ਪਾਠ ਬਹੁਤ ਕਰਦਾ, ਤੇਰੇ ਤੇ ਕਿਰਪਾ ਗੁਰੂ ਦੀ, ਚੱਕ ਦੇ 1.5 ਕੁਇੰਟਲ ਦੀ ਬੋਰੀ, ਤੇ ਪਾਠ ਨੇ ਉਹ ਅਕਲ ਦੇ ਦੇਣੀ ਆ, ਨਹੀਂ ਇਹ ਨਹੀਂ ਚੱਕੀ ਜਾਣੀ, ਇਹ ਚੱਕੂਗਾ ਇਹ ਤਾਂ ਹੱਥ ਵੀ ਨਹੀਂ ਲੱਗਣਾ ਮੇਰੇ ਤੋਂ, ਹਲਾਈ ਵੀ ਨਹੀਂ ਜਾਣੀ ਮੇਰੇ ਤੋਂ। ਪਾਠ ਨੇ ਅਕਲ ਦੇ ਦੇਣੀ ਆ, ਉਹਨੂੰ ਕਹਿਣਾ ਬੇਵਕੂਫੀਆਂ ਨਾ ਕਰ, ਫੁਕਰੀਆਂ ਨਾ ਮਾਰ, ਮੈਨੂੰ ਪੰਪ ਨਾ ਦੇ, ਇੱਦਾਂ ਨਹੀਂ ਹੋਣੀ। ਪਾਠ ਨੇ ਉਹ ਅਕਲ ਦੇਣੀ, ਪਾਠ ਨੇ ਯਥਾਰਥ ਸਿਖਾਉਣਾ ਤੁਹਾਨੂੰ, ਅਸਲੀਅਤ ਦਾ ਸਾਹਮਣਾ ਕਰਨਾ ਸਿਖਾਉਣਾ, ਅਸਲੀਅਤ ਦੀ ਪਿਕਚਰ ਦਿਖਾਉਣੀ ਹੈ ਤੁਹਾਨੂੰ, ਸ਼ੀਸ਼ਾ ਦਿਖਾਉਣਾ ਪਾਠ, ਸੱਚ ਦੇ ਰੂਬਰੂ ਕਰਨਾ, ਬਸ ਇੰਨਾ ਕਰਨਾ। ਕੀ ਸੀਗਾ ਸੰਤ ਜਰਨੈਲ Singh ਭਿੰਡਰਾਂ ਵਾਲਿਆਂ ਦੇ ਕੋਲ? ਉਧਰ ਉਹ ਚੌੜਾ ਦੱਸ ਰਿਹਾ ਸੀ ਨਾ ਵੀ ਜਦੋਂ ਚੌਂਕ ਮਹਿਤੇ ਤੋਂ ਦਰਬਾਰ ਸਾਹਿਬ ਜਾਣ ਦਾ ਫੈਸਲਾ ਹੋਇਆ, ਉਦੋਂ Singh ਫੜ ਹੋ ਗਏ ਸੀ, ਗਲੂਕੋਜ਼ ਲੱਗਾ ਸੀ ਸੰਤਾਂ ਦੇ, ਤੇ ਜਿਹੜੀ ਉਹਨਾਂ ਦੀ 5 ਮੈਂਬਰੀ ਸਲਾਹਕਾਰ ਕਮੇਟੀ ਬਣੀ ਹੋਈ ਸੀ, ਉਹਨੇ ਫੈਸਲਾ ਕੀਤਾ ਵੀ ਜੇ ਇੱਥੇ ਹੀ ਸੰਤ ਰਹੇ ਤੇ ਇੱਦਾਂ ਨਾ ਹੋਵੇ ਵੀ ਪੁਲਿਸ ਵਾਲੇ ਇਹਨਾਂ ਨੂੰ ਵੀ ਚੱਕ ਲੈਣ, ਵੀ ਚਲੋ ਗੁਰੂ ਨਾਨਕ ਨਿਵਾਸ ਚੱਲੀਏ, ਦਰਬਾਰ ਸਾਹਿਬ ਦੇ ਅੰਦਰ ਪੁਲਿਸ ਐਂਟਰ ਨਹੀਂ ਹੋ ਸਕਦੀ, ਹੋਊਗੀ ਤਾਂ ਰੌਲਾ ਪਾਵਾਂਗੇ। ਦਰਬਾਰ ਸਾਹਿਬ ਤੋਂ ਅਕਾਲ ਤਖਤ ਜਾਣ ਦਾ ਜਿਹੜਾ ਬਣਿਆ ਉਹ ਉਦੋਂ ਬਣਿਆ ਜਦੋਂ ਬੱਬਰਾਂ ਦੇ ਨਾਲ ਝਗੜਾ ਹੋ ਗਿਆ। ਸ਼੍ਰੋਮਣੀ ਕਮੇਟੀ ਸਮਝੌਤਾ ਕਰਾਉਣ ਲੱਗੀ, ਕਹਿੰਦਾ ਸੁਬੇਗ Singh ਕਹਿੰਦੇ ਵੀ ਹੁਣ ਸਮਝੌਤਾ ਨਾ ਕਰੀਏ, ਹੁਣ ਇਹ ਮੌਕਾ ਆਇਆ ਵੀ ਅਕਾਲ ਤਖਤ ਤੇ ਚੱਲੀਏ। ਸੇਠੀ ਵਾਰ-ਵਾਰ ਬਿਆਨ ਦੇ ਰਿਹਾ ਕਿ ਹੈਲੀਕਾਪਟਰ ਭੇਜ ਕੇ ਮੈਂ ਗੁਰੂ ਨਾਨਕ ਨਿਵਾਸ ਚੋਂ ਚੁਕਾ ਲੈਣਾ ਭਿੰਡਰਾਂਵਾਲੇ।
ਅਕਾਲ ਤਖਤ ਤੇ ਚਲੇ। ਕੋਈ ਸ਼ਕਤੀ ਨਾਲ ਨਹੀਂ ਹੋਇਆ, ਕੋਈ ਸਾਰਾ ਕੁਝ ਮਿਲੀ ਭੁਗਤ ਦੇ ਨਾਲ ਹੋਇਆ, ਬਗਾਨੀ ਸ਼ਹਿ ਤੇ ਹੋਇਆ। ਉਹ ਗਿਆਨੀ ਜੈਲ Singh ਦੀ ਸ਼ਹਿ ਸੀ, ਕਿਉਂਕਿ ਉਹਨੂੰ ਭਰੋਸਾ ਦਿੱਤਾ ਸੀ ਵੀ ਮੈਂ ਫੌਜਾਂ ਦਾ ਮੁਖੀ ਹਾਂ, ਜੋ ਮਰਜ਼ੀ ਹੋ ਜਾਏ, ਜਿੱਦਣ ਫੌਜੀ ਐਕਸ਼ਨ ਹੋਣਾ ਹੋਇਆ ਮੇਰੇ ਸਾਈਨਾਂ ਦੇ ਨਾਲ। ਇੱਦਾਂ ਦੀ ਬਗਾਨੀ ਸ਼ੈ Harpreet ਨੂੰ ਦਿੱਤੀ ਉਹ ਕਿਸੇ ਨੇ, ਜਿਹਦੇ ਨਾਲ ਹਾਲਾਂਕਿ ਉਹਦੇ ਨਾਲ ਫਰਕ ਨਹੀਂ ਪੈਣਾ। ਜੇ ਸੁਖਬੀਰ ਬਾਦਲ, ਜੇ ਅਕਾਲੀ ਦਲ ਸਿਆਣਾ ਹੋਵੇ ਤੇ ਉਹ ਹਰ ਇੱਕ ਪੋਲੀਟੀਕਲ ਪਾਰਟੀ ਨਾਲ, ਪਹਿਲੀ ਗੱਲ ਤਾਂ ਨਾ ਤੁਸੀਂ ਇਹਨਾਂ ਸਾਰਿਆਂ ਦੀਆਂ ਸਟੇਟਮੈਂਟਾਂ ਸੁਣ ਕੇ ਦੇਖੋ, ਤੁਹਾਨੂੰ ਸਾਫ਼ ਪਤਾ ਲੱਗ ਜਾਣਾ ਕਿ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਸਾਰੀ ਪੋਲੀਟੀਕਲ ਗੇਮ ਹੈ। ਅਕਾਲ ਤਖਤ ਦੀ ਇਹ ਗੱਲ ਕਰਦੇ ਆ, ਦਰਬਾਰ ਸਾਹਿਬ ਦੀ ਗੱਲ ਕਰਦੇ ਆ, ਸ਼੍ਰੋਮਣੀ ਕਮੇਟੀ ਦੀ ਕਰਦੇ, ਮਰਿਆਦਾ ਦੀ ਕਰਦੇ, ਸਾਰਾ ਕੁਛ ਇਹਨਾਂ ਦਾ ਜਿਹੜਾ ਹੈ ਪੋਲੀਟੀਕਲ ਤਾਕਤ ਹਾਸਲ ਕਰਨ ਲਈ ਬਸ। ਬੀਜੇਪੀ ਨੇ ਆਹ ਸ਼ਰਤਾਂ ਮੰਨ ਲੈਣੀਆਂ, ਪਾਣੀਆਂ ਦਾ ਮਸਲਾ, ਕੈਦੀ ਛੱਡ ਦੇਣਾ, ਇਹਨਾਂ ਨੂੰ ਕੁਛ ਨਹੀਂ ਖਿਆਲ ਵੀ RSS ਨੇ ਸਾਡੇ ਗ੍ਰੰਥਾਂ ਦੇ ਨਾਲ ਹਿੰਦੂ ਸੋਚ ਨੇ ਕੀ ਕੁਛ ਕੀਤਾ। Dasam Granth ਆ, ਸੂਰਜ ਪ੍ਰਕਾਸ਼ ਆ, ਹਰ ਲਿਖਤ ਸਾਨੂੰ ਹਿੰਦੂ ਸਾਬਤ ਕਰਨ ਤੇ ਤੁਲੀ ਹੋਈ ਆ। ਗੁਰਬਿਲਾਸ ਪਾਤਸ਼ਾਹੀ ਛੇਵੀਂ ਆ, ਛੇਵੇਂ ਪਾਤਸ਼ਾਹ ਨੂੰ ਵਿਸ਼ਨੂੰ ਦਾ ਅਵਤਾਰ ਦੱਸਿਆ ਜਾ ਰਿਹਾ ਆ। ਵਿਸ਼ਨੂੰ ਸਾਡੇ ਗ੍ਰੰਥ ਕਹਿੰਦੇ ਆ ਵੀ ਦਰਬਾਰ ਸਾਹਿਬ ਦੀ ਜਦੋਂ ਸੇਵਾ ਹੋਈ ਆ, ਵਿਸ਼ਨੂੰ ਨੇ ਟੋਕਰੀ ਢੋਈ ਉੱਥੇ ਆ ਕੇ, ਛੱਪੜੀ ਆ ਕੋਈ ਉੱਥੇ ਰਜਨੀ ਦੀ ਪਹਿਲਾਂ ਦੀ। ਦਸਵੇਂ ਪਾਤਸ਼ਾਹ ਬਹੁਤ ਵੱਡਾ ਯੱਗ ਕਰਦੇ ਆ, ਦੇਵੀ ਪ੍ਰਗਟ ਹੁੰਦੀ ਹੈ। ਗੁਰਬਚਨ Singh ਭਿੰਡਰਾਂਵਾਲੇ ਨੇ ਸਾਰਿਆਂ ਪੰਜਾਂ ਪਿਆਰਿਆਂ ਨੂੰ, ਸਾਰੇ ਭਗਤਾਂ ਨੂੰ, ਗੁਰੂ ਸਾਹਿਬ ਨੂੰ ਕਿਸੇ ਨਾ ਕਿਸੇ ਹਿੰਦੂ ਦਾ, ਚੌਹਾਂ ਸਾਹਿਬਜ਼ਾਦਿਆਂ ਨੂੰ ਕਿਸੇ ਨਾ ਕਿਸੇ ਦਾ ਅਵਤਾਰ ਦੱਸਿਆ। ਲੋੜ ਸਾਨੂੰ ਉਹਨਾਂ ਤੋਂ ਵੱਖਰੇ, ਉਹਨਾਂ ਗ੍ਰੰਥਾਂ ਤੋਂ, ਉਸ ਸੋਚ ਤੋਂ, ਉਸ ਥਿਊਰੀ ਤੋਂ, ਉਸ ਆਈਡੀਓਲੋਜੀ ਤੋਂ ਆਪਣੇ ਆਪ ਨੂੰ ਵੱਖਰਾ ਕਰਨੇ ਦੀ ਹੈ, ਤਾਂ ਕਿ ਅਸੀਂ ਕਹੀਏ ਕਿ ਸਿੱਖ ਵੱਖਰੇ ਆ। ਜਿਹੜੇ ਢਾਈ ਟੋਟਰੂ ਖਾਲਿਸਤਾਨ ਦੀਆਂ ਗੱਲਾਂ ਕਰਦੇ, ਇੱਕੋ ਹੀ ਗੱਲ ਸਾਡੇ ਨਾਲ ਧੱਕਾ ਧੱਕਾ। ਸਿੱਖਾਂ ਨੂੰ ਇਸ ਵੇਲੇ ਕ੍ਰਿਕਟ ਦਾ ਕੈਪਟਨ ਪੰਜਾਬ ਤੋਂ, ਕੁੜੀਆਂ ਦੀ ਕ੍ਰਿਕਟ ਦਾ ਕੈਪਟਨ ਕੁੜੀ ਜਿਹੜੀ ਆ ਉਹ ਪੰਜਾਬ ਤੋਂ। ਹਾਕੀ ਦੇ ਵਿੱਚ ਕਿੰਨੇ ਪਲੇਅਰ ਇੰਡੀਆ ਤੱਕ ਕਿੰਨੀ ਵਾਰ ਕਪਤਾਨੀ ਕਰ ਚੁੱਕੇ।
ਪੜ੍ਹਾਈ ਲਿਖਾਈ ਦੇ ਵਿੱਚ ਹੈ ਹੀ ਅਸੀਂ ਕੁਛ ਕਰ ਹੀ ਨਹੀਂ ਰਹੇ। ਜਿੰਨੀਆਂ ਥਾਵਾਂ ਸਾਡੀਆਂ ਮਿਲਟਰੀ ਦੇ ਵਿੱਚ ਸਰਕਾਰੀ ਤੌਰ ਤੇ 2% ਹੁੰਦੇ ਹੋਏ ਰਿਜ਼ਰਵ ਆ, ਜਿੰਨੀਆਂ ਥਾਵਾਂ ਤੇ ਪਹੁੰਚੇ ਹਾਂ ਅਸੀਂ, ਇਹ ਝੂਠ ਬੋਲਿਆ ਜਾ ਰਿਹਾ ਵੀ ਧੱਕਾ ਹੋ ਰਿਹਾ, ਧੱਕਾ ਹੋ ਰਿਹਾ। ਧੱਕਾ ਹੁੰਦਾ ਦੇਖਿਆ ਨਹੀਂ। 2-2, 3-300 ਮਿਲੀਅਨ ਦੀਆਂ ਡਰੱਗ ਦੀਆਂ ਡੀਲਾਂ ਬਾਹਰਲੇ ਮੁਲਕਾਂ 'ਚ ਆ ਕੇ ਵੀ ਕਰਨ ਲੱਗ ਪਏ, ਰੌਲਾ ਪਾਈ ਜਾਂਦੇ ਧੱਕਾ ਹੋ ਗਿਆ, ਧੱਕਾ ਹੋ ਗਿਆ। ਗੈਂਗਸਟਰ ਪਾਲੇ ਜਾ ਰਹੇ। ਠੀਕ ਹੈ, ਉਹ ਵੱਡੇ ਦੇਸ਼ਾਂ ਨੂੰ, ਟਰੰਪ ਵਰਗਿਆਂ ਨੂੰ, ਉਹਨਾਂ ਨੂੰ ਚਾਹੀਦਾ ਆ ਪ੍ਰੈਸ਼ਰ ਪਾਉਣ ਲਈ, ਅਗਲੇ ਵਰਤ ਰਹੇ ਆ। ਪਹਿਲਾਂ ਤੁਸੀਂ ਈਰਾਨ ਨੂੰ, ਇਰਾਕ ਨੂੰ, ਅਫਗਾਨਿਸਤਾਨ ਨੂੰ, ਕਿੰਨੇ ਕੰਟਰੀ ਆ, ਉਹਨਾਂ ਨੂੰ ਦੇਖੋ ਕਿੱਦਾਂ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਲੋਕਾਂ ਨੂੰ ਵਰਤਿਆ। ਇੱਦਾਂ ਹੀ ਸਾਡਿਆਂ ਨੂੰ ਵਰਤ ਰਹੇ ਆ। ਤੇ ਜੇ ਉਹ ਸਾਨੂੰ ਸਮਝ ਆ ਗਈ, ਜੇ ਅਕਾਲੀ ਦਲ ਹੋਸ਼ ਕਰੇ ਤੇ ਇਸ ਵੇਲੇ, ਵੈਸੇ ਤਾਂ ਪਹਿਲਾਂ ਤੋਂ ਆਪਾਂ ਗੱਲ ਕਰਦੇ ਹਾਂ, ਸਿੱਖਾਂ ਲਈ, ਪੰਜਾਬ ਦੇ ਫਾਇਦੇ ਲਈ ਸਭ ਤੋਂ ਵਧੀਆ ਪਾਰਟੀ ਕਾਂਗਰਸ ਹੈ। ਸੋਚ ਕੇ ਦੇਖੋ, ਭਾਜਪਾ ਹੈਗੀ ਆ ਹਿੰਦੂਤਵੀ ਪਾਰਟੀ। ਜਿੱਦਣ ਉਹਨਾਂ ਦਾ ਬਸ ਚੱਲਿਆ, ਉਹ ਹਿੰਦੁਸਤਾਨ ਨੂੰ ਹਿੰਦੂ ਸਟੇਟ ਬਣਾਉਣਗੇ, ਕਿਉਂਕਿ ਉਹ ਇੱਕ ਧਰਮ ਨੂੰ ਲੈ ਕੇ ਅੱਗੇ ਰੱਖ ਕੇ ਚੱਲਦੇ। ਜੇ ਉਹ ਹਿੰਦੁਸਤਾਨ ਨੂੰ ਹਿੰਦੂ ਸਟੇਟ ਬਣਾਉਣਾ ਚਾਹੂਗੇ ਤਾਂ ਕੀ ਉਹ ਸਿੱਖਾਂ ਨੂੰ ਵੱਖਰੀ ਕੌਮ ਪ੍ਰਮੋਟ ਹੋਣ ਦਊਗੇ? ਉਹਦੇ ਬਰਾਬਰ ਕਾਂਗਰਸ ਸੈਕੂਲਰ ਪਾਰਟੀ। ਉਹ ਕਹਿੰਦੇ ਆ ਵੀ ਸਟੇਟ ਦਾ ਕੋਈ ਧਰਮ ਨਹੀਂ ਹੈਗਾ, ਆਪਣੇ ਤੌਰ ਤੇ ਜਿਹੜਾ ਮਰਜ਼ੀ ਧਰਮ ਵਧੇ ਫੁੱਲੇ, ਜਿੱਦਾਂ ਮਰਜ਼ੀ ਕਰੇ। ਜੇ ਸੁਖਬੀਰ ਬਾਦਲ, ਜਿੰਨਾ ਇਹ ਅੰਮ੍ਰਿਤਪਾਲ ਵਾਲੇ ਗਰੁੱਪ ਨੇ ਆ, ਜਿਹੜਾ ਹੁਣ ਜਗੀਰ ਕੌਰ ਰਖੜੇ ਹੋਣ ਵਾਲਾ ਗਰੁੱਪ ਆ, ਜਿੰਨਾ ਉਹ ਵਿਰੋਧ, ਜਿੱਦਾਂ ਦਮਦਮੀ ਟਕਸਾਲ ਧੁੰਮਾ ਪੂਰੀ ਬੇਸ਼ਰਮੀ ਦੇ ਨਾਲ ਜਾ ਕੇ ਭਾਜਪਾ ਦੇ ਨਾਲ ਖੜ ਗਿਆ, ਠੀਕ ਹੈ। ਜੇ ਉਹ ਸਿਆਣੇ ਹੋਣ ਤਾਂ ਇੱਕ ਸਟੇਟਮੈਂਟ ਠੋਕ ਵਜਾ ਕੇ ਦੇਣ ਵੀ ਭਾਈ ਦੇਖੋ, ਝਗੜਾ ਸੀਗਾ ਦਮਦਮੀ ਟਕਸਾਲ ਦਾ, ਸਾਰਿਆਂ ਨੂੰ ਪਤਾ ਭਿੰਡਰਾਂ ਵਾਲੇ ਨੇ ਜਿੰਨੇ ਧੱਕੇ ਨਾਲ ਸ਼੍ਰੋਮਣੀ ਕਮੇਟੀ ਤੇ ਆ ਕੇ ਬੈਠੇ ਆ, ਵੀ ਅਸੀਂ ਅਕਾਲੀ ਦਲ ਵੱਲੋਂ ਸਾਰੀਆਂ ਗੱਲਾਂ ਭੁੱਲ ਭੁਲਾ ਕੇ ਦਮਦਮੀ ਟਕਸਾਲ ਦਾ ਸਾਥ ਵੀ ਦਿੱਤਾ। ਦਰਬਾਰ ਸਾਹਿਬ ਦੇ ਅੰਦਰ ਕਦੇ ਕਿਸੇ ਦਾ ਗੁਰਦੁਆਰਾ ਨਹੀਂ ਬਣਿਆ, ਭਿੰਡਰਾਂ ਵਾਲੇ ਦੇ ਨਾਂ ਤੇ ਗੁਰਦੁਆਰਾ ਵੀ ਬਣਾ ਦਿੱਤਾ ਸੀ। ਸਾਰਾ ਕੁਝ ਕਰਕੇ ਦੇਖਿਆ, ਇਹ ਪੰਜਾਬ ਦਾ ਬੇੜਾ ਬਿਠਾਉਣ ਲਈ, ਸਿੱਖਾਂ ਦਾ ਸੱਤਿਆਨਾਸ਼ ਮਾਰਨ ਲਈ ਇਹ ਫੇਰ ਜਾ ਕੇ ਭਾਜਪਾ ਦੇ ਨਾਲ ਪੈ ਗਏ।
ਤੇ ਪੰਜਾਬ ਦੇ ਹੱਕਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਨੂੰ ਲੱਗਦਾ ਕਿ ਕਾਂਗਰਸ ਨੇ ਅਟੈਕ ਬੇਸ਼ੱਕ ਕੀਤਾ, ਉਹਨੇ ਢਾਈ ਬਿਲਡਿੰਗ ਢਾਈ ਆ, ਜੇ 100 ਵਾਰੀ ਕੋ ਢਾਊਗਾ 100 ਵਾਰੀ ਬਣਾਵਾਂਗੇ। ਪਰ ਜਿੱਦਾਂ RSS ਕੰਮ ਕਰ ਰਹੀ ਹੈ ਦਿਨੋਂ ਦਿਨ, ਉਹ ਸਾਡੇ ਗ੍ਰੰਥਾਂ ਨੂੰ, ਸਾਡੀ ਮਰਿਆਦਾ ਨੂੰ, ਸਭ ਕੁਛ ਨੂੰ ਮਲੀਆ ਮੇਟ ਕਰੂਗਾ। ਉਹ ਸਿੱਖਾਂ ਨੂੰ, ਸਿੱਖ ਧਰਮ ਨੂੰ ਨਿਗਲੂਗੇ, ਵੱਖਰੀ ਕੌਮ ਨਹੀਂ ਰਹਿਣ ਦੂਗੇ ਸਾਨੂੰ। ਜੇ ਪੰਜਾਬ ਦੇ ਵਿੱਚ ਕੈਪਟਨ ਵਰਗਾ ਬੰਦਾ ਵੱਖਰੀ ਕਾਂਗਰਸ ਦੀ ਸਰਕਾਰ ਬਣਾ ਸਕਦਾ, ਤਾਂ ਜੇ ਉਹ ਸਰਕਾਰ ਕਾਂਗਰਸ ਨਾਲ ਕੋਲੈਬੋਰੇਸ਼ਨ ਕਰ ਲੈਣ, ਭਾਜਪਾ ਨਾਲ ਵੀ ਤਾਂ ਕਰਦੇ ਹੀ ਸੀ। ਇਹਨਾਂ ਦੇ ਵੈਸੇ ਚਪੇੜ ਵੱਜ ਜਾਣੀ, ਪਰ ਹੋਣਾ ਨਹੀਂ, ਕਿਉਂਕਿ ਉਹਨਾਂ ਨੂੰ ਵੀ ਭਾਜਪਾ ਦੀਆਂ ਜੁੱਤੀਆਂ ਚੱਟਣ ਦੀ ਕਾਹਲ ਆ, ਅੰਮ੍ਰਿਤਪਾਲ ਵਾਲੇ ਗਰੁੱਪ ਨੂੰ ਵੀ ਉਹਨਾਂ ਦੀਆਂ ਜੁੱਤੀਆਂ ਚੱਟਣ ਦੀ ਕਾਹਲ ਆ, ਤੇ ਇਹ ਜਿਹੜੇ ਆ ਨਵੇਂ ਬਣੇ ਆ ਉਹਨਾਂ ਨੂੰ ਵੀ ਗੱਲ ਇਹ ਪੰਜਾਬ ਦਾ ਕੋਈ ਨਹੀਂ ਸੋਚ ਰਿਹਾ, ਸਿੱਖ ਧਰਮ ਦਾ ਕੋਈ ਨਹੀਂ ਸੋਚ ਰਿਹਾ। ਠੀਕ ਹੈ, ਆਪਣੇ ਤੌਰ ਤੇ ਜਿੰਨਾ ਕੁ ਕਰ ਸਕਦੇ ਹਾਂ ਆਪ, ਸਰਕਾਰਾਂ ਨਾਲ ਕੋਈ ਫਰਕ ਨਹੀਂ ਪੈਂਦਾ, ਉਸ ਝਗੜੇ 'ਚ ਨਾ ਪਈਏ। ਠੀਕ ਹੈ, ਆਪਣੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੁੱਖ ਰੱਖ ਕੇ, ਦਸਾਂ ਪਾਤਸ਼ਾਹੀਆਂ ਨੂੰ ਮੁੱਖ ਰੱਖ ਕੇ ਜੋ ਠੀਕ ਲੱਗਦਾ ਆ। ਔਰ ਅੱਗੇ ਤੋਂ ਅੱਗੇ ਸਮਾਂ ਵੀ ਇੱਦਾਂ ਦਾ ਨਹੀਂ ਹੋਣਾ ਵੀ ਤੁਹਾਨੂੰ ਕਿਸੇ ਡੈਮੋਕ੍ਰੇਸੀ ਦੇ ਅੰਦਰ ਵੱਡੇ ਪੱਧਰ 'ਤੇ ਕੋਈ ਕੰਮ ਕਰਨ ਦੀ ਕਿਸੇ ਨੇ ਆਗਿਆ ਦੇਣੀ ਹੈ। ਠੀਕ ਹੈ, ਉਹਦੇ ਮਾਇਨੇ ਵੀ ਕੋਈ ਨਹੀਂ ਰਹਿ ਜਾਣੇ। ਇਸ ਕਰਕੇ ਆਪਣਾ ਜਿਹੜਾ ਆਪਣਾ ਫਰਜ਼ ਆ ਗੁਰੂ ਸਾਹਿਬ ਦੇ ਪ੍ਰਤੀ, ਉਹਨੂੰ ਮੁੱਖ ਰੱਖ ਕੇ ਆਪਾਂ ਕੰਮ ਕਰਦੇ ਜਾਈਏ। ਠੀਕ ਹੈ ਜੀ, ਸਾਡੇ ਨਾਲ ਦੋਹਾਂ ਤਿੰਨਾਂ ਲਾਈਨਾਂ ਤੋਂ ਕਾਲਾਂ ਮਿਸ ਹੋ ਗਈਆਂ ਜੀ, ਤੇ ਬੇਨਤੀ ਆ ਤੁਸੀਂ, ਅਸੀਂ ਕਿਉਂਕਿ ਹੋਲਡ ਕਰੀ ਬੈਠੇ ਸੀ, ਸਾਤੋਂ ਮੈਨੂੰ ਸੀਗਾ ਮੇਰੀ ਗੱਲ ਪੂਰੀ ਹੋ ਜਾਵੇ ਫਿਰ ਆਪਾਂ ਗੱਲ ਕਰ ਲੈਂਦੇ ਹਾਂ। ਤੇ ਤੁਸੀਂ ਹੁਣ ਜਿਹੜੀ ਕੋਈ ਗੱਲਬਾਤ ਕਰਨੀ ਹੋਈ ਤੁਸੀਂ ਕਰ ਲਿਓ। ਮੈਨੂੰ ਵੈਸੇ ਲੋੜ ਤੋਂ ਵੱਧ ਸਮਾਂ ਲੱਗਿਆ, ਮੈਂ ਚਾਹੁੰਦਾ ਨਹੀਂ ਸੀ ਇੰਨੀ ਗੱਲ ਕਰਨੀ, ਤੇ ਅੱਜ ਉੱਦਾਂ ਵੀ ਅਸੀਂ ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਣਾ ਸਾਡੇ ਕੋਲੋਂ। ਜਿਹੜਾ ਕੋਈ ਮੈਸੇਜ ਕਾਫੀ ਵੀਰਾਂ ਦੇ ਪਏ ਆ ਮੇਰੇ ਕੋਲ ਹੁਣ, ਭਾਈ ਮੈਂ ਹੁਣ ਵਾਰੀ ਵਾਰੀ ਤਾਂ ਫੋਨ ਕਰ ਸਕਦਾ, ਇਕੱਠਿਆਂ ਨੂੰ ਨਹੀਂ। ਜਿਹਦੇ ਜਿਹਦੇ ਕੋਲ ਵੀ ਸੌਰੀ, ਜਿਨ੍ਹਾਂ ਦੇ ਮੈਸੇਜ ਆਏ ਹੋ ਆ, ਜਿਹਦੇ ਕੋਲ ਟਾਈਮ ਹੈਗਾ ਤੁਹਾਡੇ ਕੋਲ, ਤੁਸੀਂ ਕਰ ਲਿਓ ਗੱਲ। ਠੀਕ ਹੈ।